Dev Kharoud ਦੀ ਮੂਵੀ ਆ ਰਹੀ ਹੈ ਡਾਕੂਆਂ ਦਾ ਮੁੰਡਾ ਤਿੰਨ, ਕਿੰਨੀਆਂ ਕੁ ਐਕਸਪੈਕਟੇਸ਼ਨਸ ਨੇ?
ਦੇਖਿਆ ਮੈਂ ਉਹਦੀ ਮੂਵੀਜ਼ ਅੱਗੇ ਵੀ, ਡਾਕੂਆਂ ਦਾ ਮੁੰਡਾ ਇੱਕ, ਦੋ ਜਾਂ ਹੋਰ ਆਪਾਂ ਫਿਲਮਾਂ ਦੇਖ ਲਈਏ ਤਾਂ ਕਾਫੀ ਵਧੀਆ ਵਾ, ਤੇ ਐਕਸਪੈਕਟੇਸ਼ਨਸ ਇਹੀ ਆ ਕਿ ਵਧੀਆ ਜਾਊਗੀ ਉਹਦੀ film।
Film ma'am one two part ਦੋਨੇ ਬਹੁਤ ਵਧੀਆ ਸੀ ਤੇ ਆਪਾਂ ਉਮੀਦ ਕਰਦੇ ਵੀ ਗਾਂਹ ਵੀ ਵਧੀਆ ਹੋਊਗਾ। ਫੈਮਿਲੀ 'ਚ ਬੈਠ ਕੇ ਦੇਖਣ ਵਾਲੀ ਫਿਲਮ ਆ।
ਮੂਵੀ ਤਾਂ ਵੈਸੇ ਵਧੀਆ ਹੁੰਦੀ ਉਹਨਾਂ ਦੀ, ਸਟੋਰੀ ਵੀ ਵਧੀਆ ਹੁੰਦੀ ਹੈ।
ਐਕਸਪੈਕਟੇਸ਼ਨਸ ਹਾਈ?
ਹਾਂ।
ਇੱਕ ਪਾਸੇ ਗਰਲਫ੍ਰੈਂਡ ਨਾਲ ਸ਼ਾਪਿੰਗ ਤੇ ਜਾਣਾ, ਦੂਜੇ ਪਾਸੇ dev kharoud ਦੀ ਮੂਵੀ ਦੇਖਣੀ।
ਮੂਵੀ dev kharoud ਦੀ।
ਡਾਕੂਆਂ ਦਾ ਮੁੰਡਾ ਤਿੰਨ ਆ ਰਹੀ ਹੈ ਇਸ ਕਰਕੇ?
ਹਾਂਜੀ ਹਾਂਜੀ।
ਕਿੰਨੀ ਕੁ ਐਕਸਪੈਕਟੇਸ਼ਨ ਆ ਫਿਰ ਡਾਕੂਆਂ ਦੇ ਮੁੰਡੇ ਤਿੰਨ ਦੀ ਮੂਵੀ ਤੋਂ?
ਬਹੁਤ ਜ਼ਿਆਦਾ ਜੀ।
ਚਲੋ ਇੱਕ ਪਾਸੇ ਮੂਵੀ ਦੇਖਣੀ ਹੈ ਤਾਂ ਇੱਕ ਪਾਸੇ ਗਰਲਫ੍ਰੈਂਡ ਨਾਲ ਸ਼ਾਪਿੰਗ ਕਰਨੀ ਹੈ, ਕਿੱਧਰ ਨੂੰ ਜਾਣਾ ਫਿਰ?
ਦੋਨੋਂ ਕੰਮ ਕਰ ਲਾਂਗੇ।
dev kharoud ਗੁੱਸੇ ਦੇ ਵਿੱਚ ਹੋਵੇ, ਤੁਸੀਂ ਉਹਨਾਂ ਨਾਲ ਸੈਲਫੀ ਲਓਗੇ ਜਾਂ ਉੱਥੋਂ ਭੱਜ ਜਾਓਗੇ?
ਮੈਂ ਤਾਂ ਸੈਲਫੀ ਲਵਾਂਗਾ। ਗੁੱਸੇ 'ਚ ਲੱਗਦਾ ਵਾ ਬਟ ਹੁੰਦਾ ਨਹੀਂ ਉਹ ਬੰਦਾ, ਦਿਲ ਦਾ ਸਾਫ਼ ਆ।
ਜੇ ਗੁੱਸੇ 'ਚ ਹੋਵੇ
ਤਾਂ ਵੀ ਜਾਊਂਗਾ। ਸੈਲਫੀ ਵੀ ਕੀ ਆਪਾਂ ਜੱਫੀ ਪਾ ਕੇ ਆਵਾਂਗੇ।
ਤੇ ਜੇਕਰ Bani Sandhu ਨਾਲ ਸੀਨ ਕਰਨ ਦਾ ਮੌਕਾ ਮਿਲੇ ਤਾਂ ਫਿਰ ਤੁਹਾਡਾ ਕੀ ਰਿਪਲਾਈ ਹੋਵੇਗਾ?
ਉਹਦੇ ਨਹੀਂ ਵੀ ਕਹੋਗੇ ਤਾਂ ਵੀ ਵਿੱਚ ਵੜ ਕੇ ਕਰੂੰਗਾ।
ਜੇ ਤੁਹਾਨੂੰ ਵੀ ਜ਼ਿੰਦਗੀ ਦੋ ਰਸਤੇ ਦਿੰਦੀ ਆ, ਇੱਕ ਰਸਤੇ ਦੇ ਵਿੱਚ ਤੁਸੀਂ ਚੈਂਪੀਅਨ ਬਣ ਸਕਦੇ ਆ, ਤੁਸੀਂ ਚੈਂਪੀਅਨ ਬਣਨਾ, ਦੂਜੇ ਰਸਤੇ ਤੁਸੀਂ ਗੈਂਗਸਟਰ ਬਣਨਾ, ਕਿਹੜੇ ਰਸਤੇ ਨੂੰ ਤੁਸੀਂ ਅਪਣਾਓਗੇ?
ਮੈਂ ਤਾਂ ਮੈਮ ਚੈਂਪੀਅਨ ਹੀ ਬਣੂੰਗਾ।
ਕਿਉਂ ਬਣੋਗੇ ਚੈਂਪੀਅਨ?
ਕਿਉਂਕਿ ਮੈਮ ਗੈਂਗਸਟਰ ਦੀ ਕੋਈ ਲਾਈਫ ਨਹੀਂ ਹੈਗੀ ਤੇ ਹੋਰ ਕੁਛ ਇੱਦਾਂ ਦਾ ਮਤਲਬ ਰਿਸਪੈਕਟ ਨਹੀਂ ਹੈਗੀ, ਤਾਂ ਕਰਕੇ।
ਚੈਂਪੀਅਨ ਦੀ ਬੱਲੇ ਬੱਲੇ ਹੁੰਦੀ ਹੈ।
ਹਾਂਜੀ।
ਡਾਕੂਆਂ ਦਾ ਮੁੰਡਾ ਤਿੰਨ ਮੂਵੀ ਆ ਰਹੀ ਹੈ dev kharoud ਤੇ Bani Sandhu ਦੀ। ਡਾਕੂਆਂ ਦਾ ਮੁੰਡਾ ਪਾਰਟ ਵਨ ਤੇ ਟੂ ਆ ਚੁੱਕੀ ਹੈ, ਜਿਹੜੀ ਕਿ ਕਾਫੀ ਸਕਸੈਸਫੁਲ ਵੀ ਰਹੀ, ਤੇ ਹੁਣ ਪਾਰਟ ਥ੍ਰੀ ਆਇਆ। ਲੋਕਾਂ ਦੇ ਵਿੱਚ ਕਿੰਨੀ ਕੁ ਐਕਸਾਈਟਮੈਂਟ ਹੈ ਤੇ ਕੀ ਲੋਕਾਂ ਨੇ ਐਕਸਪੈਕਟ ਕੀਤਾ ਇਸ ਵਾਰ ਉਹਨਾਂ ਦੇ ਕੋਲੋਂ, ਆਓ ਜਾਣਦੇ ਹਾਂ। ਤੁਸੀਂ ਡਾਕੂਆਂ ਦਾ ਪਾਰਟ ਵਨ ਤੇ ਪਾਰਟ ਟੂ ਦੇਖਿਆ ਹੋਇਆ?
ਹਾਂਜੀ ਮੈਡਮ, ਦੇਖੀ ਆ ਜੀ।
ਕਿਵੇਂ ਦਾ ਲੱਗਿਆ ਸੀ?
ਬਹੁਤ ਵਧੀਆ ਮੈਮ।
ਹੁਣ ਥ੍ਰੀ ਆ ਰਹੀ ਹੈ ਤੇਰਾਂ ਜੂਨ ਨੂੰ, ਕੀ ਐਕਸਪੈਕਟੇਸ਼ਨਸ ਨੇ ਕਿ ਕਿਵੇਂ ਦੀਆਂ ਹੋਣਗੀਆਂ, ਕੀ ਲੱਗਦਾ?
ਫਿਲਮ ਮੈਮ ਵਨ ਟੂ ਪਾਰਟ ਦੋਨੇ ਬਹੁਤ ਵਧੀਆ ਸੀ ਤੇ ਆਪਾਂ ਉਮੀਦ ਕਰਦੇ ਵੀ ਗਾਂਹ ਵੀ ਵਧੀਆ ਹੋਊਗਾ। ਫੈਮਿਲੀ 'ਚ ਬੈਠ ਕੇ ਦੇਖਣ ਵਾਲੀ ਫਿਲਮ ਆ, ਬਹੁਤ ਵਧੀਆ।
ਜੇ ਤੁਹਾਨੂੰ ਵੀ ਜ਼ਿੰਦਗੀ ਦੋ ਰਸਤੇ ਦਿੰਦੀ ਆ, ਇੱਕ ਰਸਤੇ ਦੇ ਵਿੱਚ ਤੁਸੀਂ ਚੈਂਪੀਅਨ ਬਣ ਸਕਦੇ ਆ, ਤੁਸੀਂ ਚੈਂਪੀਅਨ ਬਣਨਾ, ਦੂਜੇ ਰਸਤੇ ਤੁਸੀਂ ਗੈਂਗਸਟਰ ਬਣਨਾ, ਕਿਹੜੇ ਰਸਤੇ ਨੂੰ ਤੁਸੀਂ ਅਪਣਾਓਗੇ?
ਮੈਂ ਤਾਂ ਮੈਮ ਚੈਂਪੀਅਨ ਹੀ ਬਣੂੰਗਾ।
ਕਿਉਂ ਬਣੋਗੇ ਚੈਂਪੀਅਨ?
ਕਿਉਂਕਿ ਮੈਮ ਗੈਂਗਸਟਰ ਦੀ ਕੋਈ ਲਾਈਫ ਨਹੀਂ ਹੈਗੀ ਤੇ ਹੋਰ ਕੁਛ ਇੱਦਾਂ ਦਾ ਮਤਲਬ ਰਿਸਪੈਕਟ ਨਹੀਂ ਹੈਗੀ, ਤਾਂ ਕਰਕੇ।
ਚੈਂਪੀਅਨ ਦੀ ਬੱਲੇ ਬੱਲੇ ਹੁੰਦੀ ਹੈ।
ਹਾਂਜੀ।
ਪਹਿਲਾਂ ਮੈਨੂੰ ਇਹ ਦੱਸੋ, ਤੁਹਾਡੀ ਗਰਲਫ੍ਰੈਂਡ ਹੈਗੀ ਆ?
ਹੈਗੀ ਹੈ।
ਫਿਰ dev kharoud ਦੇ ਨਾਲ ਮੂਵੀ ਦੇਖਣਾ, ਮਤਲਬ ਮੂਵੀ ਉਹਨਾਂ ਦੀ ਦੇਖਣੀ ਪਸੰਦ ਕਰੋਗੇ ਜਾਂ ਫਿਰ ਗਰਲਫ੍ਰੈਂਡ ਨਾਲ ਸ਼ਾਪਿੰਗ ਕਰਨੀ?
ਮੈਡਮ, ਜਿਹੜੀ ਇਹ ਮੂਵੀ ਹੈਗੀ ਨਾ, ਇਹ ਮੁੰਡਿਆਂ ਨਾਲ ਦੇਖਣ ਵਾਲੀ ਆ ਡਾਕੂਆਂ ਦਾ ਮੁੰਡਾ, ਕਿਉਂਕਿ ਕਰਾਊਡ ਬਹੁਤ ਹੋਣਾ ਵਾ ਤੇ ਜ਼ਿਆਦਾ ਵਧੀਆ ਕਿ ਮੁੰਡੇ ਨਾਲ ਦੇਖਣ ਜਾਵੇ, ਵਧੀਆ ਗੱਲ।
ਚਲੋ ਇੱਕ ਪਾਸੇ ਮੂਵੀ ਦੇਖਣੀ ਹੈ ਤਾਂ ਇੱਕ ਪਾਸੇ ਗਰਲਫ੍ਰੈਂਡ ਨਾਲ ਸ਼ਾਪਿੰਗ ਕਰਨੀ ਹੈ, ਕਿੱਧਰ ਨੂੰ ਜਾਣਾ ਫਿਰ?
ਦੋਨੋਂ ਕੰਮ ਕਰ ਲਾਂਗੇ। ਹੋਰ ਹੋਰ ਆਪਾਂ ਦੋਨੋਂ ਕਰ ਲੈਣੇ, ਅੱਧਾ ਅੱਧਾ ਟਾਈਮ ਦੇ ਦੇਣਾ।
ਜੇ ਇੱਕ ਚੁਣਨਾ ਹੋਵੇ? ਜੇ ਗਰਲਫ੍ਰੈਂਡ ਕਹਿ ਦੇਵੇ ਨਹੀਂ ਮੂਵੀ ਨਹੀਂ ਦੇਖਣੀ ਪਈ, ਮੇਰੇ ਨਾਲ ਹੀ ਜਾਣਾ ਤੁਸੀਂ?
ਤੁਸੀਂ ਕਲੇਸ਼ ਕਰਾਉਂਗੇ ਮੈਡਮ।
ਚਲੋ ਠੀਕ ਹੈ, ਅਗਰ Bani Sandhu ਨਾਲ ਕੋਈ ਸੀਨ ਕਰਨਾ ਹੋਵੇ, ਉਹ ਕਹੇ ਕਿ ਤੁਸੀਂ ਮੇਰੇ ਨਾਲ ਮੂਵੀ 'ਚ ਸੀਨ ਕਰਨਾ ਹੈ, ਤੁਹਾਡਾ ਕੀ ਰਿਪਲਾਈ ਹੋਊਗਾ?
ਟਾਈਮ ਹੀ ਹੈ ਨਹੀਂ ਮੈਡਮ।
Bani Sandhu ਨੂੰ ਠੁਕਰਾ ਰਹੇ ਹੋ?
ਹਾਂਜੀ ਹਾਂਜੀ।
ਗਰਲਫ੍ਰੈਂਡ ਜ਼ਿਆਦਾ ਪਿਆਰੀ ਹੈ?
ਹਾਂ।
ਮੂਵੀਜ਼ ਦੇਖਦੇ ਹੋ ਪੰਜਾਬੀ, dev kharoud ਕਿਵੇਂ ਦਾ ਲੱਗਦਾ?
ਸਹੀ ਆ, ਅੜਬ ਸੁਭਾਅ ਦਾ ਬੰਦਾ ਲੱਗਦਾ।
ਜਿਹਦੇ ਨਾਲ ਸੀਨ ਕਰਨ ਦਾ ਮੌਕਾ ਮਿਲੇ, ਕਰੋਗੇ?
ਉਹ ਤਾਂ ਹਰ ਇੱਕ ਨੂੰ ਮਿਲੂਗਾ, ਬੰਦਾ ਕਰੂਗਾ ਹੀ। ਹਾਂਜੀ ਹਾਂਜੀ।
ਤੇ ਜੇਕਰ Bani Sandhu ਨਾਲ ਸੀਨ ਕਰਨ ਦਾ ਮੌਕਾ ਮਿਲੇ ਤਾਂ ਫਿਰ ਤੁਹਾਡਾ ਕੀ ਰਿਪਲਾਈ ਹੋਵੇਗਾ?
ਉਹਦੇ ਨਹੀਂ ਵੀ ਕਹੋਗੇ ਤਾਂ ਵੀ ਵਿੱਚ ਵੜ ਕੇ ਕਰੂੰਗਾ, ਕਰੂੰਗਾ ਹੀ।
ਸਕੂਲ ਦੇ ਵਿੱਚ ਕਿਹੜਾ ਫੇਵਰੇਟ ਸਬਜੈਕਟ ਸੀ ਤੁਹਾਡਾ, ਸਾਇੰਸ, ਮੈਥ, ਇੰਗਲਿਸ਼ ਜਾਂ ਫਿਰ dev kharoud ਦੇ ਵਾਂਗੂ ਗੁੰਡਾਗਰਦੀ ਕਰਨਾ?
ਸਬਜੈਕਟ ਤਾਂ ਕੋਈ ਫੇਵਰੇਟ ਨਹੀਂ ਸੀਗਾ।
ਮਤਲਬ ਗੁੰਡਾਗਰਦੀ ਕਰਦੇ?
ਨਹੀਂ, ਗੁੰਡਾਗਰਦੀ ਵੀ ਨਹੀਂ, ਉਹਦੇ ਬਸ ਹਾਸੀ ਮਜ਼ਾਕ ਯਾਰਾਂ ਦੋਸਤਾਂ ਦੇ ਨਾਲ ਜ਼ਿਆਦਾ ਵਧੀਆ ਲੱਗਦਾ ਸੀ।
ਮੂਵੀ ਆ ਰਹੀ ਉਹਨਾਂ ਦੀ ਡਾਕੂਆਂ ਦਾ ਮੁੰਡਾ ਥ੍ਰੀ, ਕਿਵੇਂ ਦੀ ਫਿਰ ਐਕਸਾਈਟਮੈਂਟ ਆ?
ਐਕਸਾਈਟਮੈਂਟ ਤਾਂ ਹੈਗੀ, ਹੁਣ ਤਾਂ ਉੱਥੇ ਜਾ ਕੇ ਪਤਾ ਲੱਗੂਗਾ। ਮੂਵੀ ਤਾਂ ਵੈਸੇ ਵਧੀਆ ਹੁੰਦੀ ਉਹਨਾਂ ਦੀ, ਸਟੋਰੀ ਵੀ ਵਧੀਆ ਹੁੰਦੀ ਹੈ।
ਐਕਸਪੈਕਟੇਸ਼ਨਸ ਹਾਈ ਨੇ?
ਹਾਂ, ਹਾਂਜੀ ਹਾਂ।
ਤੁਸੀਂ ਦੇਖਦੇ ਹੋ ਪੰਜਾਬੀ ਮੂਵੀ?
ਹਾਂਜੀ ਮੈਮ।
ਫਿਰ dev kharoud ਦਾ ਇਸ ਬਾਰੇ ਕੀ ਖਿਆਲ ਨੇ?
ਵਧੀਆ ਆ, ਪਰਸਨੈਲਿਟੀ ਓਕੇ ਆ, ਠੀਕ ਆ।
ਇੱਕ ਪਾਸੇ dev kharoud ਦੀ ਮੂਵੀ ਦੇਖਣ ਜਾਣਾ, ਦੂਜੇ ਪਾਸੇ ਗਰਲਫ੍ਰੈਂਡ ਦੀ ਸ਼- ਨਾਲ ਸ਼ਾਪਿੰਗ ਕਰਨ ਜਾਣਾ।
ਹੈ ਨਹੀਂ।
ਉਹ ਗਰਲਫ੍ਰੈਂਡ ਨਹੀਂ ਹੈਗੀ ਤੁਹਾਡੀ? ਬਣਾਈ ਨਹੀਂ ਜਾਂ ਬਣੀ ਨਹੀਂ?
ਬਣਾਈ ਨਹੀਂ।
ਕਿਉਂ?
ਵੈਸੇ ਹੀ।
ਮੰਮੀ ਦੀ ਪਸੰਦ ਦੀ ਕੁੜੀ ਲੈ ਕੇ?
ਹਾਂਜੀ।
Bani Sandhu ਨਾਲ ਸੀਨ ਕਰਨ ਦਾ ਮੌਕਾ ਮਿਲੇ, ਤੁਹਾਡਾ ਕੀ ਰਿਪਲਾਈ ਹੋਵੇਗਾ?
Bani Sandhu ਨਾਲ ਵਧੀਆ ਆ, ਠੀਕ ਆ, ਓਕੇ ਆ, ਬੈਸਟ ਆ।
ਤੁਸੀਂ ਡਾਕੂ ਬਣੋਗੇ ਜਾਂ ਫਿਰ ਚੈਂਪੀਅਨ ਬਣੋਗੇ?
ਇਹਨੇ ਤਸਕਰ ਬਣਨਾ।
ਨਸ਼ਾ ਤਸਕਰ ਬਣਨਾ?
ਨਹੀਂ ਨਹੀਂ ਨਹੀਂ
ਬੰਦਾ ਬਣ ਜਾਏ ਬਥੇਰਾ, ਬੰਦਾ ਬਣ ਜਾਏ ਬਹੁਤ ਹੈ।
ਮੈਂ ਡਾਕੂ ਬਣਨਾ ਪਸੰਦ ਕਰੂੰਗਾ।
ਕਿਉਂ?
ਵੈਸੇ ਹੀ ਰੋਲ, ਨੈਗੇਟਿਵ ਰੋਲ ਜ਼ਿਆਦਾ ਵਧੀਆ ਲੱਗਦੇ ਮੈਨੂੰ।
ਚੈਂਪੀਅਨ ਨਹੀਂ ਬਣੋਗੇ?
ਨਾ। ਹਾਂ, ਡਾਕੂ ਵੀ ਅੱਜ ਕੱਲ੍ਹ, ਵਿਲਨ ਵੀ ਚੈਂਪੀਅਨ ਹੀ ਅੱਜ ਕੱਲ੍ਹ।
ਤੇ ਰੀਅਲ ਲਾਈਫ 'ਚ ਕਿਵੇਂ ਦੇ ਆ, ਵਿਲਨ ਆ ਫਿਰ ਕਿ ਹੀਰੋ?
ਰੀਅਲ ਲਾਈਫ 'ਚ ਬਸ
ਇਹ ਬਣੇਗਾ ਚੰਦੂ ਚੈਂਪੀਅਨ।
ਚੰਦੂ ਨਹੀਂ, ਚੈਂਪੀਅਨ ਹੈ ਮੈਂ।
ਤੁਹਾਡੀ ਗਰਲਫ੍ਰੈਂਡ ਹੈਗੀ?
ਨਹੀਂ ਨਾ।
ਤੁਸੀਂ ਵੀ ਨਹੀਂ ਬਣਾਈ?
ਬਣੀ ਨਹੀਂ ਨਾ।
ਟਰਾਈ ਕੀਤੀ?
ਟਰਾਈ ਵੀ ਨਹੀਂ ਕੀਤੀ ਹਲੇ ਤਾਂ। ਨਹੀਂ, ਟਰਾਈ ਕਿਤੇ ਕੀਤੀ ਨਾ ਨਾ।
ਚਲੋ ਫਿਰ Bani Sandhu ਨੇ ਕਹਿ ਦਿੱਤਾ ਮੇਰੇ ਨਾਲ ਸੀਨ ਕਰਨਾ, ਕੀ ਰਿਪਲਾਈ ਹੋਵੇਗਾ ਤੁਹਾਡਾ?
ਮੈਨੂੰ ਐਕਟਿੰਗ ਨਹੀਂ ਆਉਂਦੀ।
Bani Sandhu ਕਹਿ ਰਹੀ ਹੈ।
ਐਕਟਿੰਗ ਨਹੀਂ ਆਉਂਦੀ ਨਾ। ਸਿੰਗਰ ਹੈ ਪਤਾ ਮੈਨੂੰ ਭਰਾਵਾ।
ਸਿੰਗਰ।
ਅਗਰ dev kharoud ਗੁੱਸੇ ਦੇ ਵਿੱਚ ਹੋਵੇ, ਤੁਸੀਂ ਉਹਨਾਂ ਉਸ ਟਾਈਮ ਸੈਲਫ
ਵਧੀਆ ਘੈਂਟ ਐਕਟਰ ਉਹਦੀ ਸਰ, ਸਾਰੀ ਫਿਲਮਾਂ ਦੇਖੀਆਂ।
ਨਹੀਂ, ਅਗਰ ਉਹ ਗੁੱਸੇ ਦੇ ਵਿੱਚ ਹੋਵੇ, ਤੁਸੀਂ ਉਹਨਾਂ ਸੈਲਫੀ ਲਓਗੇ ਜਾਂ ਫਿਰ ਉੱਥੋਂ ਭੱਜ ਜਾਓਗੇ?
ਮੈਂ ਉੱਥੋਂ ਸਾਈਡ ਹੀ ਦੂਰ ਖੜਾ ਹੋਊਂਗਾ। ਹਾਂ, ਭੱਜ, ਹਾਂ, ਸਾਈਡ ਤੇ ਖੜੇ ਰਹਿਣਾ।
ਸੈਲਫੀ ਲੈਣ ਲਈ ਕਹੂੰਗੇ?
ਦੇਖਣਾ, ਦੂਰ ਰਹਿਣਾ ਬੈਟਰ ਹੈ। ਜ਼ਿਆਦਾ ਗੁੱਸ- ਗੁੱਸੇ 'ਚ ਫਿਰ ਉਹ ਕੀ ਪਤਾ ਗੁੱਸੇ 'ਚ ਕੁਝ ਵੀ ਕਹਿ ਦੇਵੇ, ਬੇਇੱਜ਼ਤੀ ਹੋ ਜਾਂਦੀ ਹੈ।
ਚਲੋ ਸਪੋਜ਼ ਕਰੋ ਤੁਹਾਨੂੰ punjabi actor dev kharoud ਦੇ ਨਾਲ ਮੂਵੀ ਕਰਨ ਦਾ ਮੌਕਾ ਮਿਲ ਰਿਹਾ, ਤੁਹਾਡਾ ਫਿਰ ਉਹਨਾਂ ਦੇ ਨਾਲ ਕੀ ਜਵਾਬ ਹੋਊਗਾ?
ਕੁਛ ਨਹੀਂ ਮੈਡਮ, ਉਹ ਤਾਂ ਮੌਕਾ ਦੇਖੂਗਾ ਨਾ ਫਿਰ ਕੀ ਬਣਦਾ ਕੀ ਨਹੀਂ ਬਣਦਾ।
ਮਤਲਬ ਤੁਹਾਡਾ ਦਿਲ ਕਰੂਗਾ, ਤੁਸੀਂ ਸਪੋਜ਼ ਤੁਹਾਨੂੰ ਆ ਗਿਆ ਕਿ dev kharoud ਦੇ ਨਾਲ ਮੂਵੀ ਆ, ਤੁਸੀਂ ਕਰਨੀ ਆ?
ਜ਼ਰੂਰ ਮੈਮ, ਮੈਂ ਤਾਂ ਇੱਕ ਸੌ ਇੱਕ ਪਰਸੈਂਟ ਹਾਂ ਕਰੂੰਗਾ ਉਹਨਾਂ ਨੂੰ।
ਤੇ ਜੇ Bani Sandhu ਹੋਵੇ ਹੀਰੋਇਨ ਉਸ ਮੂਵੀ ਦੇ ਵਿੱਚ, ਫਿਰ ਤੁਸੀਂ ਡਾਕੂ ਦਾ ਰੋਲ ਕਰਨਾ ਪਸੰਦ ਕਰਨਾ ਜਾਂ ਚੈਂਪੀਅਨ ਦਾ?
ਨਹੀਂ ਮੈਮ, ਡਾਕੂ ਤਾਂ ਕਰੂੰਗਾ, ਚੱਕ ਕੇ ਤੇ ਲਿਆਉਂਗਾ ਘੱਟੋ ਘੱਟ ਉਹਨੂੰ।
Bani Sandhu ਨੂੰ ਚੱਕਣ ਨੂੰ ਫਿਰਦੇ ਆ ਤੁਸੀਂ?
ਬਿਲਕੁਲ ਚੱਕ ਕੇ ਲਿਆਵਾਂਗੇ, ਬਿਲਕੁਲ ਚੱਕ ਕੇ ਲਿਆਵਾਂਗੇ।
ਤੁਹਾਡੀ ਗਰਲਫ੍ਰੈਂਡ ਹੈਗੀ ਆ?
ਬਿਲਕੁਲ ਹੈਗੀ ਮੈਡਮ, ਦੋ ਆ।
ਚਲੋ ਠੀਕ ਆ। ਹੋਰ ਜੇ ਤੁਹਾਡੀ ਮੂਵੀ, ਤੁਹਾਡੀ ਜੇ ਵੀਡੀਓ ਉਹਨਾਂ ਨੇ ਦੇਖ ਲਈ ਨਾ, ਕਲੇਸ਼ ਹੋ ਜਾਣਾ ਘਰੇ ਜਾ ਕੇ।
ਕੋਈ ਗੱਲ ਨਹੀਂ ਮੈਡਮ, ਸਾਂਭ ਲਾਂਗੇ ਕਲੇਸ਼। ਬਿਲਕੁਲ ਬਿਲਕੁਲ ਸਾਂਭਦੇ ਆ ਜੀ।
ਅੱਗੇ ਵੀ ਸਾਹਮਣੇ ਹੀ ਹੈਗਾ। ਠੀਕ ਹੈ, ਅਗਰ ਗਰਲਫ੍ਰੈਂਡ ਨਾਲ ਸ਼ਾਪਿੰਗ ਕਰਨਾ ਇੱਕ ਪਾਸੇ ਤੇ ਇੱਕ ਪਾਸੇ ਅ, dev kharoud ਦੀ ਮੂਵੀ, ਤੁਹਾਡੇ ਲਈ ਕੀ ਜ਼ਰੂਰੀ ਆ?
ਮੈਡਮ, ਗਰਲਫ੍ਰੈਂਡ ਨਾਲ ਸ਼ਾਪਿੰਗ ਕਰਕੇ ਆਉਂ ਪਹਿਲਾਂ ਤਾਂ।
ਪੈਸੇ ਖਰਚਾਊਗੇ ਉਹ?
ਹਾਂਜੀ।
ਪੈਸੇ ਖਰਚਾਊਗੇ ਉਹ?
ਫਿਰ ਕੀ ਹੋਇਆ ਮੈਡਮ, ਰਲ ਮਿਲ ਕੇ ਕਰ ਲਾਂਗੇ।
ਦੋਨਾਂ ਨੂੰ ਕਰਾਉਣੀ ਫੇ?
ਹਾਂਜੀ।
ਦੋਨਾਂ ਨੂੰ ਕਰਾਉਣੀ ਫੇ?
ਬਿਲਕੁਲ ਮੈਡਮ, ਦੋਨਾਂ ਨੂੰ ਕਰਾਵਾਂਗੇ, ਹੋਰ ਇਕੱਠੇ ਲੈ ਜਾਣਾ।
ਤੇ ਫੇਰ ਕੀ ਕਹਿਣਾ ਫੇਰ ਤਾਂ ਤੁਸੀਂ ਸੌਂਕਣ ਸੌਂਕਣੇ ਵਾਲਾ ਸੀ।
ਹਾਂ, ਉਹ ਉਹ ਮੂਵੀ ਬਣਦੀ, ਸਹੀ ਗੱਲ ਆ।
Bani Sandhu ਨਾਲ ਤੁਹਾਨੂੰ ਮੂਵੀ 'ਚ ਸੀਨ ਕਰਨ ਨੂੰ ਮੌਕਾ ਮਿਲੇ, ਤੁਸੀਂ ਉਸ ਮੂਵੀ ਦੇ ਵਿੱਚ ਡਾਕੂ ਬਣਨਾ ਪਸੰਦ ਕਰੋਗੇ ਜਾਂ ਚੈਂਪੀਅਨ?
ਮੈਂ ਤਾਂ ਡਾਕੂ ਹੀ ਬਣਨਾ ਪਸੰਦ ਕਰੂੰਗਾ।
ਕਿਉਂ?
ਐਡੀ ਸੋਹਣੀ ਕੁੜੀ ਹੋਵੇ ਤਾਂ ਡਾਕੂ ਹੀ ਵਧੀਆ ਲੱਗਦਾ ਵਾ।
ਫਿਰ ਡਾਕੂ ਚੱਕ ਕੇ ਲੈ ਜਾਂਦੇ ਤਾਂ ਕਰਕੇ?
ਹਾਂਜੀ ਹਾਂਜੀ ਜੀ, ਆਹ ਨਾਲ ਦਾ ਮੇਰੇ ਡਾਕੂ ਬੈਠਾ ਨਾ।
dev kharoud ਦੀ ਮੂਵੀ ਆ ਰਹੀ ਹੈ ਡਾਕੂਆਂ ਦਾ ਮੁੰਡਾ ਥ੍ਰੀ, ਕਿੰਨੀਆਂ ਕੁ ਐਕਸਪੈਕਟੇਸ਼ਨਸ ਨੇ ਉਹਦੇ?
ਐਕਸਪੈਕਟੇਸ਼ਨਸ ਉਹਦੇ ਤੋਂ ਤਾਂ ਬਹੁਤ ਆ, ਕਾਫੀ ਵਧੀਆ ਐਕਟਰ ਆ। ਹਾਂਜੀ, ਜਿੱਦਾਂ ਦੇਖਿਆ ਮੈਂ ਉਹਦੀ ਮੂਵੀਜ਼ ਅੱਗੇ ਵੀ, ਡਾਕੂਆਂ ਦਾ ਮੁੰਡਾ ਇੱਕ, ਦੋ ਜਾਂ ਹੋਰ ਆਪਾਂ ਫਿਲਮਾਂ ਦੇਖ ਲਈਏ ਤਾਂ ਕਾਫੀ ਵਧੀਆ ਵਾ, ਤੇ ਐਕਸਪੈਕਟੇਸ਼ਨਸ ਇਹੀ ਆ ਕਿ ਵਧੀਆ ਜਾਊਗੀ ਉਹਦੀ ਫਿਲਮ। ਰੋਲ ਜੱਚਦਾ ਲੱਗਦਾ, ਥੋੜਾ ਖਾੜਕੂ ਟਾਈਪ ਲੱਗਦਾ।
dev kharoud ਗੁੱਸੇ ਦੇ ਵਿੱਚ ਹੋਵੇ, ਤੁਸੀਂ ਉਹਨਾਂ ਨਾਲ ਸੈਲਫੀ ਲਓਗੇ ਜਾਂ ਉੱਥੋਂ ਭੱਜ ਜਾਓਗੇ?
ਮੈਂ ਤਾਂ ਸੈਲਫੀ ਲਊਂਗਾ। ਗੁੱਸੇ 'ਚ ਲੱਗਦਾ ਵਾ ਬਟ ਹੁੰਦਾ ਨਹੀਂ ਉਹ ਬੰਦਾ, ਦਿਲ ਦਾ ਸਾਫ਼ ਆ।
ਜੇ ਗੁੱਸੇ 'ਚ ਹੋਵੇ?
ਤਾਂ ਵੀ ਜਾਊਂਗਾ।
ਸੈਲਫੀ।
ਸੈਲਫੀ ਵੀ ਕੀ, ਆਪਾਂ ਜੱਫੀ ਪਾ ਕੇ ਆਵਾਂਗੇ।
ਤੁਹਾਨੂੰ ਜ਼ਿੰਦਗੀ 'ਚ ਦੋ ਰਸਤੇ ਮਿਲ ਰਹੇ ਆ, ਇੱਕ ਸਾਈਡ ਤੁਸੀਂ ਗੈਂਗਸਟਰ ਬਣ ਸਕਦੇ ਹੋ, ਇੱਕ ਸਾਈਡ ਤੁਸੀਂ ਚੈਂਪੀਅਨ ਬਣ ਸਕਦੇ ਹੋ, ਕਿਹਨੂੰ ਚੁਣੋਗੇ?
ਚੈਂਪੀਅਨ।
ਕਿਉਂ?
ਕਿਉਂਕਿ ਸਪੋਰਟਸ ਸਪੋਰਟਸ 'ਚ ਰਹਿੰਦਾ ਪਰਸਨ ਅਤੇ ਉਹ ਹੈਲਦੀ ਰਹਿੰਦਾ ਆ, ਉਹਦੀ ਸਿਹਤ ਵਧੀਆ ਰਹਿੰਦੀ ਆ ਅਤੇ ਬਾਕੀ ਦੂਜੇ ਕੰਮਾਂ 'ਚ ਨਹੀਂ ਪੈਂਦਾ, ਨਸ਼ਿਆਂ 'ਚ ਨਹੀਂ ਪੈਂਦਾ।
ਪੰਜਾਬ ਦੇ ਵਿੱਚ ਇਸ ਵੇਲੇ ਨਸ਼ਿਆਂ ਦੇ ਨਾਲ ਬਹੁਤ ਸਾਰੇ ਲੋਕ ਅਡਿਕਟਡ ਨੇ, ਕਾਫੀ ਨੌਜਵਾਨ ਪੀੜ੍ਹੀ ਜਿਹੜੀ ਨਸ਼ਿਆਂ ਤੇ ਲੱਗੀ ਹੋਈ ਹੈ। ਲੱਗਦਾ ਕਿ ਇੱਕ ਅੱਛੀ ਸਪੋਰਟ ਮਿਲਣੀ ਤੇ will power ਹੋਣਾ ਨਸ਼ਿਆਂ ਨੂੰ ਖਤਮ ਕਰ ਸਕਦੀ ਹੈ?
ਹਾਂਜੀ, ਜ਼ਰੂਰ, ਕਿਉਂਕਿ ਜੇ ਬੰਦਾ ਨਸ਼ਿਆਂ 'ਚ ਨਹੀਂ ਪਏਗਾ ਤਾਂ ਉਹਨੂੰ ਬੁਰੀ ਆਦਤ ਨਹੀਂ ਲੱਗੂਗੀ ਅਤੇ ਉਹ ਆਪਣੇ ਜ਼ਿੰਦਗੀ 'ਤੇ ਫੋਕਸ ਰਹੇਗਾ ਕਿ ਉਹਨੇ ਕੀ ਕਰਨਾ ਆ, ਕਿੱਦਾਂ ਕਰਨਾ ਆ, ਅਤੇ ਬਾਕੀ ਫੈਮਿਲੀ ਵਗੈਰਾ ਵੀ ਖੁਸ਼ ਰਹੂਗੀ। ਜੇ ਨਸ਼ਿਆਂ 'ਚ ਪੈ ਗਿਆ ਤਾਂ ਉਹਦੇ ਘਰਦਿਆਂ ਨੇ ਵੀ ਮਤਲਬ ਰਹਿ ਜਾਣਾ।
Bani Sandhu ਕਵੇ ਕਿ ਮੇਰੇ ਨਾਲ ਤੁਸੀਂ ਮੂਵੀ 'ਚ ਸੀਨ ਕਰਨਾ, ਕੀ ਰਿਪਲਾਈ ਹੋਊਗਾ ਤੁਹਾਡਾ?
ਕਰਾਂਗੇ, ਕਿਉਂ ਨਹੀਂ ਕਰਾਂਗੇ? ਕੋਈ ਵੀ ਕੋਈ ਵੀ ਐਕਟਰ ਹੋਵੇ, ਕਰਾਂਗੇ ਹੀ ਹੁਣ ਜੇ।
ਫਿਰ ਡਾਕੂ ਦਾ ਸੀਨ ਕਰਨਾ ਪਸੰਦ ਕਰੂੰਗਾ ਜਾਂ ਚੈਂਪੀਅਨ ਦਾ?
ਚੈਂਪੀਅਨ ਦਾ ਕਰ ਲਵਾਂਗੇ ਉਹ 'ਚ ਵੀ।
ਚੈਂਪੀਅਨ ਦਾ ਕਰਾਂਗੇ?
ਹਾਂਜੀ।
ਡਾਕੂਆਂ ਦਾ ਨਹੀਂ ਕਰਨਾ?
ਡਾਕੂਆਂ ਦਾ ਨਹੀਂ ਕਰਨਾ।
ਤੁਸੀਂ ਮੂਵੀ ਦੇ ਵਿੱਚ ਡਾਕੂ ਬਣਨਾ ਪਸੰਦ ਕਰੋਗੇ ਜਾਂ ਚੈਂਪੀਅਨ, ਜੇ ਹੀਰੋਇਨ Bani Sandhu ਹੋਵੇ?
ਅਸੀਂ ਡਾਕੂ।
ਡਾਕੂ ਕਿਉਂ?
ਅਸੀਂ ਡਾਕੂ ਹਾਂ ਜੀ।
ਅੱਛਾ, ਮਤਲਬ ਜੇ ਜ਼ਿੰਦਗੀ 'ਚ ਤੁਹਾਨੂੰ ਦੋ ਰਸਤੇ ਮਿਲਣ, ਇੱਕ ਗੈਂਗਸਟਰ, ਇੱਕ ਚੈਂਪੀਅਨ ਬਣਨ ਦਾ, ਫਿਰ ਗੈਂਗਸਟਰ ਹੀ ਬਣੋਗੇ ਮੈਨੂੰ ਲੱਗਦਾ।
ਹਾਂਜੀ। ਨਹੀਂ ਨਹੀਂ ਜੀ, ਗੈਂਗਸਟਰ ਨਹੀਂ, ਗੈਂਗਸਟਰ ਲਾਈਫ ਬੁਰੀ ਆ ਜੀ।
ਤੇ ਉਹਦਾ ਫਿਰ ਡਾਕੂ ਬਣਨਾ ਜੇ Bani Sandhu ਹੀਰੋਇਨ?
ਹਾਂਜੀ, ਫੇਰ ਤਾਂ ਬਣਨਾ ਜੀ, ਅਸੀਂ ਫੈਨ ਆ Bani Sandhu ਦੇ ਜੀ।
ਕਿਉਂ? ਡਾਕੂ ਬਣ ਕੇ ਫਿਰ ਤਾਂ ਇੰਪ੍ਰੈਸ਼ਨ ਵਧੀਆ ਪਾਉਣਾ, ਚੈਂਪੀਅਨ ਬਣ ਕੇ ਪਾਓ।
ਚੈਂਪੀਅਨ ਬਣ ਕੇ ਪੈਂਦਾ ਨਹੀਂ ਜੀ।
ਡਾਕੂ ਬਣ ਕੇ ਜ਼ਿਆਦਾ ਵਧੀਆ ਇੰਪ੍ਰੈਸ਼ਨ ਪੈਂਦਾ।
ਹਾਂਜੀ ਹਾਂਜੀ।
ਤੁਹਾਡੀ ਗਰਲਫ੍ਰੈਂਡ ਹੈਗੀ ਆ?
ਹਾਂਜੀ।
ਇੱਕ ਪਾਸੇ ਗਰਲਫ੍ਰੈਂਡ ਨਾਲ ਸ਼ਾਪਿੰਗ ਤੇ ਜਾਣਾ, ਦੂਜੇ ਪਾਸੇ dev kharoud ਦੀ ਮੂਵੀ ਦੇਖਣੀ, ਕੀ ਲੱਗਦਾ?
ਮੂਵੀ ਮੂਵੀ dev kharoud ਦੀ।
ਤੇ ਮਤਲਬ ਗਰਲਫ੍ਰੈਂਡ ਨੂੰ ਫਿਰ ਕਹਿਣਾ ਨਹੀਂ ਕਰਨੀ ਸ਼ਾਪਿੰਗ?
ਦੋ ਆ ਜੀ, ਕੋਈ ਨਾ।
ਇੱਕ ਚਲੇਗੀ, ਦੂਜੀ ਰਹਿ ਜਾਊਗੀ।
ਹਾਂਜੀ ਹਾਂਜੀ ਹਾਂਜੀ।
ਤੇ ਮੂਵੀ ਜ਼ਿਆਦਾ ਜ਼ਰੂਰੀ ਹੈ।
ਹਾਂਜੀ, ਮੂਵੀ ਜ਼ਿਆਦਾ ਜ਼ਰੂਰੀ ਆ। ਦੋ ਆ ਜੀ, ਆਪਾਂ ਤਾਂ ਹੀ ਆਪਾਂ ਦੋ ਰੱਖੀਆਂ ਵਾ।
Bani Sandhu ਉਹ ਸਹੀ ਆ। ਤੇ ਜੇ ਮੂਵੀ ਦੇ ਵਿੱਚ Bani Sandhu ਹੀਰੋਇਨ ਹੋਵੇ, ਡਾਕੂ ਬਣਨਾ ਜਾਂ ਚੈਂਪੀਅਨ?
ਹਾਂਜੀ। ਡਾਕੂ।
ਡਾਕੂ ਕਿਉਂ?
ਡਾਕੂ ਕਿਉਂਕਿ Bani Sandhu ਮਾਈ ਕ੍ਰਸ਼।
ਅੱਛਾ, Bani Sandhu crush ਆ ਤੇ ਡਾਕੂ ਬਣ ਕੇ ਇੰਪ੍ਰੈਸ ਕਰਨਾ ਹੋਵੇ।
ਹਾਂਜੀ ਹਾਂਜੀ।
ਚੈਂਪੀਅਨ ਬਣ ਕੇ ਇੰਪ੍ਰੈਸ ਨਹੀਂ ਹੋਣਾ?
ਨਹੀਂ ਨਹੀਂ, ਐਦਾਂ ਨਹੀਂ ਹੋਣਾ, ਉਹਨੇ ਡਾਕੂ ਬਣ ਕੇ ਹੀ ਹੋਣਾ ਵਾ। ਹਾਂਜੀ।
ਅੱਛਾ, ਕਿਉਂ ਡਾਕੂਆਂ ਦਾ ਮੁੰਡਾ ਤਿੰਨ ਆ ਰਹੀ ਹੈ ਇਸ ਕਰਕੇ?
ਹਾਂਜੀ ਹਾਂਜੀ।
ਕਿੰਨੀ ਕੁ ਐਕਸਪੈਕਟੇਸ਼ਨ ਆ ਫਿਰ ਡਾਕੂਆਂ ਦੇ ਮੁੰਡੇ ਤਿੰਨ ਦੀ ਮੂਵੀ ਤੋਂ?
ਬਹੁਤ ਜ਼ਿਆਦਾ ਜੀ।
ਕਿਵੇਂ ਦੀ ਜਾਣਾ ਫਿਰ ਦੇਖਣ?
ਆਪਾਂ ਪਹੁੰਚਾਂਗੇ, ਜ਼ਰੂਰ ਪਹੁੰਚਾਂਗੇ।
Thank you.